ਸਿੰਚਿੰਗ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੈ ਗਏ ਸੀਗੇ ਉਹਦੀ ਅਸੀਂ ਜੀ ਇਨਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਪੀ ਉਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ 7 ਤਰੀਕ ਨੂੰ 7 9 ਇਨਫੋਰਮੈਂਸ ਵੀ 7 ਤਰੀਕ ਨੂੰ ਇੱਕ ਕਲੇਰਕਲਾ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਨੀ ਖੇਤ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨਾਂ ਨੇ ਆਰਮਡ ਹੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ 3 ਤਰੀਕ ਨੂੰ 3 ਅਗਸਤ ਨੂੰ ਇੱਕ ਮੋਟਰਸਾਈਕਲ ਤਰਸੀਮ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋ ਕੇ ਲੈ ਗਏ ਸੀਗੇ ਉਹਦੀ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹ ਜਿਹੜੇ 4 ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਪ੍ਰੀਤ ਮੰਨੂ ਸਨੋਂ ਬਲਵਿੰਦਰ ਸਿੰਘ ਵਾਸੀ ਜੰਗਲਾ ਅਤੇ ਇੱਕ ਦਸਪ੍ਰੀਤ ਰਾਜੇਦਾਰਾ ਸੋ ਬੋੜੇਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਤੇ ਖੋਹ ਕਰਨ ਆਏ ਸੀਗੇ ਉਹ ਇਸ ਤੋਂ ਇਲਾਵਾ ਇਸੇ ਗ੍ਰੋਨ ਨੇ ਇੱਕ ਜਿਹੜਾ ਜੱਜਿਆ ਨਹੀਂ ਪਿੰਡ ਪੈਂਦਾ ਮਜੀਠੇ ਦੇ ਵਿੱਚ 5 ਤਰੀਕ ਨੂੰ 5 9 ਨੂੰ ਜਿਹੜਾ ਇੱਕ ਲੇਡੀਜ਼ ਸੀਗੀ ਉੱਥੇ ਉਹਦੇ ਕੋਲੋਂ ਇੱਕ ਮੋਬਾਈਲ ਗੜੀ ਇਹਨਾਂ ਨੇ ਖੋਈ ਉਹ ਉਹ ਮੋਪਟ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਪਟ ਵੀਰਾਂ ਕੋਲੋਂ ਇਸੇ ਦੌਰਾਨ ਹੀ 7 ਤਰੀਕ ਨੂੰ 7 9 ਅ ਜੇਸੀ ਮਿਲ ਦੀ 7 ਤਰੀਕ ਨੂੰ ਇੱਕ ਕਲੈਰਕਲਾਂ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸੰਸਨੀਕ ਕੇਚ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨੇ ਆਮਦੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਵਾ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪਾਣੀ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਖੋ ਕੇ ਲਾਗੇ ਇਹ ਸਾਰੇ ਜੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਚ ਅਸੀਂ ਦੋ ਬੰਦੇ ਜਿਹੜੇ ਜਿਹੜੇ ਪਹਿਲੇ ਜਿਹੜੇ ਫਰਨੇਕ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਹੈ ਵਿੱਚ ਮਨਪ੍ਰੀਤ ਮੰਨੂ ਜਿਹੜਾ ਵਾ ਇਹ ਤੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੀ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਪਰ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਸਾਹ ਇਹ ਨਾਲ ਜਿਹੜਾ ਸਾੜਾ ਹੈ ਇਹ ਜਿਹਨੇ ਤਿੰਨ ਬੰਦੇ ਤਾਂ ਇੱਥੂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਹੋਰ ਇਹਨਾਂ ਪੰਜਾਂ ਜਿਹੜਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੀਅਰ ਕਰਨ ਵਾਲੀ ਜਿਹੜਾ ਡਾਕੇ ਨੂੰ ਇਨਜਾਮ ਦਿੱਤਾ ਅ ਇਸੇ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨ ਆਫ ਪ੍ਰਗਤ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਬੰਦੇ ਆ ਉਹ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਫੋਨ ਤਾਂ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਐ ਮੋਪੇਡ ਅ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਕਲੀਅਰ ਕਲਾ ਡਾਕੇ ਦੇ ਦੌਰਾਨ ਖੋਇਆ ਸੀਗਾ ਉਹ ਅਸੀਂ ਬੰਦ ਕਰ ਚੁੱਕੇ ਆਂ ਜੀ ਬਖਸ਼ ਅਸੂਸਾ ਤੇ ਇਨਵੈਸਟਿਗੇਸ਼ਨ ਹੈ ਨਹੀਂ ਇਨਵੈਸਟਿਗੇਸ਼ਨ ਬਾਅਦ ਹੈ ਹੋਰ ਖਲਾਫੀ ਵੀ ਹੋ ਸਕਦੀ ਹੈ ਜੀ ਹਾਂ ਹਜੇ ਤਾਂ ਪ੍ਰੀਲੀਮਰੀ ਹੈ ਅਜੇ ਇਹਨਾਂ ਕੋਲ ਹੋਰ ਪੁਸ਼ਕਿਸ਼ ਕਰ ਰਹੇ ਆ ਕਿ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਪੀਨਾਂ ਦੇ ਕੋਲ ਸਾਨੂੰ ਫਰੇਸ ਹੋਣਗੇ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ ਉਹ ਇਹਨਾਂ ਨੂੰ ਜ਼ਿਆਦਾ ਡੈਸਪਰੇਟ ਨੇ ਜਿਹੜੇ ਵੈਪਨਸ ਤੇ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਔਰ ਸਮਾਨ ਜਿਹੜਾ ਉਹ ਇਹਦਾ ਵੀ ਬਰਾਮਦ ਕਰਨਾ ਬਾਕੀ ਹੈ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲ ਜਿਹੜੇ ਖੁਲਾਸੀ ਹੁੰਦੀ ਆਸ ਹੈ ਸਰ ਜੀ ਜਿਹ ਇਹ ਪਹਿਲੇ ਸਾਰੇ ਜਣੇ ਜਿਹੜੇ ਆ ਗਏ ਐ ਇੱਥੇ ਜੰਗਲਾ ਪੁਲ ਪੈਂਦਾ ਹੈ ਸਾਡਾ ਜਿਹੜਾ ਜੰਗਲਾ ਮਹਿਰ ਦਾ ਪੁਲ ਹੈ ਵੀਰੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਐ ਤੇ ਜਿਹਦੇ ਚ ਇੱਕ ਪ੍ਰਿੰਸੀਪਲ ਹੈ ਦੂਜੇ ਦਾ ਨਾਮ ਨਹੀਂ ਹੈ ਜਿਹਨਾਂ ਡਿਸਕਲੋਸ ਕਰਾਂਗਾ ਇੱਕ ਜਿਹੜਾ ਸੀ ਅਰੈਸਟ ਕਰ ਲਿਆ ਇਹ ਦੋ ਜਣੇ ਉਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਉੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੋਈ ਕਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਾ ਪਿੰਡ ਹੈ ਉੱਥੇ ਜਾ ਕੇ ਤੇ ਇਸ ਘਟਨਾ ਬੜਾ ਇੰਜਾਨਦੂਤਾ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਂ ਮੰਨ ਨਹੀਂ ਹੁੰਦਾ ਜੀ ਸੌਕੇ ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਐ ਲੱਗੇ ਜਿਹੜਾ ਵੈ ਇਹਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੂ ਤੇ ਮੈਂ ਦੂਜੇ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਜਾਂਦਾ। ਇਧਰ ਘਰੇ ਇਹਨਾਂ ਦੇ ਪੈਸੇ ਤੇ ਲੈਪਟਾਪ ਵਗੈਰਾ ਕਰਿਆ ਸੀ ਉਹ ਤਾਂ ਉਹ ਸਾਰਾ ਜਿਹੜਾ ਵੈ ਉਹ ਸਾਰਾ ਅਮਰਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵੈ ਉਹ ਸਾਰਾ ਜਿਹੜਾ ਵੈ ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਗੈਂਗ ਦੇ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹਦੇ ਅਸੀਂ ਵਾਰਦਾਤ ਤੋਂ ਦੂਜੇ ਦਿਨ ਨਹੀਂ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਭੱਜੇ ਦੌੜੇ ਫਿਰਦੇ ਸੀ ਜਦ ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਇੰਗਾ ਕੇ ਜੰਗਲੇ ਪਿੰਡ ਤੇ ਸਾਰਾ ਹੋ ਰਿਹਾ ਸੀ ਜੰਗਲੇ ਪਿੰਡ ਦੇ ਆਲੇ ਦੁਆਲੇ ਪਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਆ ਇੱਕ ਇਤੂ ਚ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਪਤਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛੇ ਇਸ ਕਰਕੇ ਉਹ ਕਿੱਥੇ ਪਿੱਛੇ ਹੋਏ ਆ ਉਹ ਵੀ ਜਲਦੀ ਅਰੈਸਟ ਕਰ ਲਏ ਜਾਣਗੇ ਤੇ ਤਿੰਨ ਵੀ ਜਿਹੜਾ ਕਿੰਨੇ ਮੈਂਬਰਾਂ ਤੋਂ ਹੋਣਾ ਹੈ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਪੰਜ ਜਣੇ ਨੇ ਜੀ ਤਿੰਨ ਤੇ ਰਿਸ਼ਤੇਦਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵਾ ਇੱਕ ਅਮਰਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਿਹੜਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ ਇਹ ਦੋਨੇ ਜਣੇ ਬਾਹਰ ਦਬਈ ਇਕੱਠੇ ਰਹੇ ਆ ਤੇ ਇੱਕ ਜਿਹੜਾ ਸੀ ਅਮਰਸਰ ਦਾ ਖੜਿਆ ਪਿੰਸ ਇਹ ਤੇ ਜਿਹੜਾ ਦੂਸਰਾ ਅਮਰਸਰ ਵਾਲਾ ਡਵੇਈਆ ਦਾ ਇਹ ਇਹ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਵਿੱਚ ਨੌਨ ਸੀਗੇ